ਦੋਸਤੋ, ਇੱਕ ਗੱਲ ਸੋਚ ਕੇ ਦੇਖੋ, ਜੇ ਜ਼ਿੰਦਗੀ ਨੂੰ ਜ਼ੁਬਾਨ ਲੱਗੀ ਹੁੰਦੀ, ਸਾਡੀ ਜਿਹੜੀ ਲਾਈਫ ਉਹ ਕਿਤੇ ਸਾਨੂੰ ਬੋਲ ਕੇ ਕੁਝ ਦੱਸ ਸਕਦੀ, ਤਾਂ ਸਾਨੂੰ ਉਹਨੇ ਸ਼ੁਰੂ ਵਿੱਚ ਹੀ ਇਹ ਅਗਾਹ ਕਰ ਦੇਣਾ ਸੀ, ਇਹ ਸਾਨੂੰ ਇੱਕ ਨੋਟਿਸ ਦੇ ਦੇਣਾ ਸੀ ਕਿ ਤੂੰ ਜਿਹੜਾ ਅਗਲੀ ਲਾਈਫ ਵਿੱਚ ਆ ਬਹੁਤ ਚੰਗੀ ਤਰ੍ਹਾਂ ਜਿਹੜਾ ਆ ਉਹ ਬਰਬਾਦ ਹੋਣ ਵਾਲਾ ਆ। ਜਾਂ ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਤੇਰੀ ਆਉਣ ਵਾਲੀ ਲਾਈਫ ਆ ਬਹੁਤ ਹੀ ਅੱਜ ਨਾਲੋਂ ਕਿਤੇ ਬੈਟਰ ਹੋਣ ਵਾਲੀ ਆ। ਪਰ ਕੁਦਰਤ ਨੇ ਇੱਦਾਂ ਦਾ ਕੋਈ ਵੀ ਰੂਲ ਨਹੀਂ ਬਣਾਇਆ। ਜ਼ਿੰਦਗੀ ਸਾਨੂੰ ਬੋਲ ਕੇ ਸਾਡੇ ਬਾਰੇ ਕੁਝ ਨਹੀਂ ਦੱਸਦੀ। ਪਰ ਜੇ ਇੱਦਾਂ ਹੋ ਜਾਂਦਾ ਤਾਂ ਸਾਡੀ ਜਿਹੜੀ ਜਿਉਣ ਦੀ ਜਿਹੜੀ ਤਮੰਨਾ ਸੀ ਉਹ ਕਿਤੇ ਨਾ ਕਿਤੇ ਖਤਮ ਹੋ ਜਾਣੀ ਸੀ। ਸੋ ਇੱਕ ਐਕਸਾਈਟਮੈਂਟ ਹੀ ਆ ਜਿਹੜੀ ਸਾਨੂੰ ਲੈ ਤੁਰਦੀ ਆ ਇੱਕ ਸਾਈਡ ਤੋਂ ਦੂਜੀ ਸਾਈਡ। ਜੇ ਸਾਨੂੰ ਆਸ ਨਾ ਹੋਵੇ, ਸਾਨੂੰ ਪਹਿਲਾਂ ਹੀ ਇਸ ਚੀਜ਼ ਦਾ ਪਤਾ ਹੋਵੇ ਕਿ ਸਾਡੀ ਲਾਈਫ 'ਚ ਸਾਨੂੰ ਆਹ ਕੁਛ ਮਿਲਣ ਵਾਲਾ ਆ, ਤਾਂ ਉਹ ਜ਼ਿੰਦਗੀ ਦਾ ਜਿਹੜਾ ਆ ਉਹ ਜਨੂੰਨ ਜਾਂ ਕਹਿ ਲਓ ਜਾਂ ਉਹ ਜ਼ਿੰਦਗੀ ਦੀ ਜਿਹੜੀ ਐਕਸਾਈਟਮੈਂਟ ਹੈ ਜਿਉਣ ਦੀ ਉਹ ਖਤਮ ਹੋ ਜਾਏਗੀ, ਤਾਂ ਲਾਈਫ ਬਿਲਕੁਲ ਹੀ ਬੋਰ ਹੋ ਜਾਏਗੀ। ਸ਼ੁਰੂ ਵਿੱਚ ਹੋ ਸਕਦਾ ਤੁਹਾਨੂੰ ਚੰਗੀ ਲੱਗੇ, ਪਰ ਅੱਗੇ ਜਾ ਕੇ ਜਦੋਂ ਤੁਹਾਨੂੰ ਪਹਿਲਾਂ ਹੀ ਰਿਜ਼ਲਟ ਪਤਾ ਆ ਕਿ ਮੇਰੀ ਲਾਈਫ ਵਿੱਚ ਇਹ ਕੁਝ ਹੋਣ ਵਾਲਾ ਆ, ਤਾਂ ਜ਼ਿੰਦਗੀ ਬੜੀ ਬੋਰਿੰਗ ਹੋ ਜਾਏਗੀ। ਸੋ ਕੁਦਰਤ ਨੇ ਜੋ ਵੀ ਬਣਾਇਆ ਵਾ ਬੜੇ ਹੀ ਸਹੀ ਤਰੀਕੇ ਨਾਲ ਬਣਾਇਆ ਵਾ। ਤੁਹਾਡੇ ਤੋਂ ਕੁਛ ਵੀ ਜਿਹੜੀ ਕਈ ਚੀਜ਼ਾਂ ਜਿਹੜੀਆਂ ਲੁਕਾਉਣ ਵਾਲੀਆਂ ਹਾਂ ਉਹ ਲੁਕਾਉਂਦੀ ਹੈ ਜ਼ਿੰਦਗੀ। ਤਾਂ ਕਈ ਅਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਦੇ ਐਕਸਪੈਕਟ ਵੀ ਨਹੀਂ ਕੀਤੀਆਂ ਹੁੰਦੀਆਂ, ਤੁਹਾਨੂੰ ਉਹਨਾਂ ਦੌਰ ਦੇ ਵਿੱਚੋਂ ਵੀ ਕਈ ਵਾਰੀ ਲੰਘਣਾ ਪੈ ਜਾਂਦਾ ਆ। ਸੋ ਬੇਸਿਕ ਫੰਡਾ ਇਹੀ ਆ ਕਿ ਹਰ ਇੱਕ ਸਿਚੁਏਸ਼ਨ ਲਈ ਤੁਹਾਨੂੰ ਤਿਆਰ ਰਹਿਣਾ ਚਾਹੀਦਾ ਵਾ। ਅੱਜ ਜੇ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ 5 ਸਾਲ ਵਿੱਚ ਇੱਦਾਂ ਹੋਏਗਾ, ਪਰ ਨਹੀਂ ਇੱਦਾਂ ਹੁੰਦਾ। ਆਉਣ ਵਾਲੇ 5 ਮਹੀਨਿਆਂ ਵਿੱਚ ਵੀ ਸਾਨੂੰ ਇੱਦਾਂ ਦੇ ਜਿਹੜੇ ਇੰਸੀਡੈਂਟ ਸਾਡੇ ਨਾਲ ਵਾਪਰ ਜਾਂਦੇ ਆ ਕਿ ਅਸੀਂ ਬਹੁਤ ਜ਼ਿਆਦਾ ਉਹਦੇ ਵਿੱਚ ਹੈਰਾਨ ਹੋ ਜਾਂਦੇ ਹਾਂ, ਤਾਂ ਰੱਬ ਨੂੰ ਹੀ ਕੋਸਣ ਲੱਗ ਜਾਂਦੇ ਹਾਂ। ਤਾਂ ਕਿਤੇ ਨਾ ਕਿਤੇ ਜਿਹੜੀ ਸਾਨੂੰ ਇਹ ਤਿਆਰੀ ਆ, ਇਹ ਸਾਡੇ ਜਿਹੜੇ ਆ ਗੁਰੂ ਸਾਹਿਬਾਨ ਵੀ ਸਾਨੂੰ ਸਿਖਾ ਕੇ ਗਏ ਆ ਕਿ ਤੂੰ ਇੱਕ ਸਿੱਖ ਬਣ ਗੁਰੂ ਦਾ। ਗੁਰੂ ਦਾ ਸਿੱਖ ਬਣਨ ਦਾ ਮਤਲਬ ਹੀ ਇਹੋ ਆ ਕਿ ਤੂੰ ਜ਼ਿੰਦਗੀ 'ਚ ਕੁਛ ਨਾ ਕੁਛ ਸਿੱਖ, ਇਹਨੂੰ ਜਿਹੜਾ ਈਜ਼ੀ ਬਣਾ, ਸਿੱਖਦਾ ਰਹੇਗਾ ਤਾਂ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਵੀ ਜਿਹੜੀ ਆ ਡਿਫੀਕਲਟੀਜ਼ ਨਹੀਂ ਮਿਲਣਗੀਆਂ। ਸੋ ਹਰ ਇੱਕ ਗੱਲ ਦਾ ਜਿਹੜਾ ਇੱਥੇ ਜਿਹੜਾ ਉਹ ਕੋਈ ਨਾ ਕੋਈ ਮਤਲਬ ਨਿਕਲਦਾ, ਲਾਈਫ ਦਾ ਵੀ ਕੋਈ ਨਾ ਕੋਈ ਇੱਕ ਮੋਟਿਵ ਆ। ਸੋ ਇਹਨੂੰ ਜ਼ਰੂਰ ਤੁਸੀਂ ਪਛਾਣਨ ਦੀ ਕੋਸ਼ਿਸ਼ ਕਰੋ। ਜੇ ਜ਼ਿੰਦਗੀ ਤੁਹਾਨੂੰ ਬੋਲ ਕੇ ਨਹੀਂ ਦੱਸਦੀ ਤਾਂ ਤੁਸੀਂ ਉਸ ਜ਼ਿੰਦਗੀ ਤੋਂ ਕੁਛ ਨਾ ਕੁਛ ਸਿੱਖਣਾ ਸ਼ੁਰੂ ਕਰੋ, ਤਾਂ ਤੁਹਾਨੂੰ ਇੱਕ ਅੰਦਾਜ਼ਾ ਜ਼ਰੂਰ ਹੋ ਜਾਏਗਾ ਜ਼ਿੰਦਗੀ। ਸੋ ਇੱਥੇ ਇੱਕ ਗੱਲ ਹੋਰ ਹੈ ਵੀ ਜਿਹੜੀ ਸਾਨੂੰ ਜ਼ਿੰਦਗੀ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਜੇ ਤੂੰ ਅੱਜ ਨਹੀਂ ਤਿਆਰ ਹੋਏਗਾ ਤਾਂ ਜ਼ਿੰਦਗੀ ਨੇ ਤੁਹਾਨੂੰ ਅਜਿਹੇ ਮੋੜ ਤੇ ਲਿਆ ਕੇ ਖੜਾ ਕਰ ਦੇਣਾ ਜਿਸ ਬਾਰੇ ਤੂੰ ਸੋਚਿਆ ਵੀ ਨਹੀਂ ਹੋਏਗਾ ਕਿ ਇਹ ਮੇਰੇ ਨਾਲ ਕੀ ਵਾਪਰ ਗਿਆ ਆ। ਜੇ ਕਿਤੇ ਕਿਤੇ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਦਿਖਾਈ ਦਿੰਦੀ ਆ ਤਾਂ ਉੱਥੋਂ ਵੀ ਕੁਝ ਨਾ ਕੁਝ ਸਿੱਖੋ ਕਿ ਇਹ ਵਾਲੇ ਜਿਹੜੇ ਪਲ ਆ ਇਹ ਕੁਝ ਦੇਰੀ ਦੇ ਨੇ। ਤਾਂ ਦੂਜੀ ਤਰਫ ਜੇ ਕਿਤੇ ਬਹੁਤ ਜ਼ਿਆਦਾ ਦੁੱਖ ਦਰਦ ਭਰੀ ਜ਼ਿੰਦਗੀ ਕਿਸੇ ਦੀ ਬਤੀਤ ਹੋ ਰਹੀ ਹੈ ਤਾਂ ਉੱਥੋਂ ਸਾਨੂੰ ਸਿੱਖਣ ਦੀ ਲੋੜ ਆ ਕਿ ਅਜਿਹਾ ਸਮਾਂ ਵੀ ਆ ਸਕਦਾ ਹੈ। ਬਹੁਤ ਸਾਰੇ ਲੋਕ ਇਸ ਦੁਨੀਆ ਵਿੱਚ ਅਜਿਹੇ ਵੀ ਨੇ ਜਿਹੜੇ ਡੇਲੀ ਲਾਈਫ ਵਿੱਚ ਬਹੁਤ ਜ਼ਿਆਦਾ ਦੁੱਖਾਂ ਨੂੰ ਫੇਸ ਕਰਦੇ ਨੇ, ਪਰ ਫਿਰ ਵੀ ਉਹ ਜ਼ਿੰਦਗੀ ਤੋਂ ਹਾਰ ਨਹੀਂ ਮੰਨਦੇ ਹੈਗੇ। ਸੋ ਹਰ ਇੱਕ ਚੀਜ਼ ਦਾ ਇੱਥੇ ਇੱਕ ਪੈਟਰਨ ਵੀ ਬਣਿਆ ਵਾ। ਉਹ ਪੈਟਰਨ ਕਿੱਦਾਂ ਬਣਿਆ ਆ? ਉਹ ਸਾਡੇ ਦਿਮਾਗ ਤੋਂ ਬਣਿਆ। ਅਸੀਂ ਕੀ ਸੁਸਾਇਟੀ ਤੋਂ ਸਿੱਖਿਆ ਆ, ਤਾਂ ਅਸੀਂ ਉਹਨੂੰ ਕਿਵੇਂ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕੀਤਾ। ਹਰ ਇੱਕ ਦਿਨ ਤੁਹਾਨੂੰ ਸਿਖਾਉਂਦਾ ਆ, ਤਾਂ ਜੇ ਤੁਸੀਂ ਪਹਿਲਾਂ ਹੀ ਹਰ ਇੱਕ ਚੀਜ਼ ਲਈ ਤਿਆਰ ਹੋ ਜਾਓ ਤਾਂ ਉਹਦੇ ਨਾਲ ਦੀ ਫਿਰ ਕੋਈ ਰੀਸ ਨਹੀਂ ਹੋ ਸਕਦੀ। ਸੋ ਦੋਸਤੋ, ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।